ਮੈਂ ਨਰਿੰਦਰ ਸਿੰਘ ਮੱਕੜ, ਸ਼ਿਰੋਮਣੀ ਅਕਾਲੀ ਦਲ ਤੋਂ, ਵਾਰਡ ਨੰਬਰ 12 ਤੋਂ। ਮੈਂ ਪਹਿਲੀ ਵਾਰ ਚੋਣ ਮੈਦਾਨ 'ਚ ਆਇਆ। ਮੈਨੂੰ ਸ਼ਿਰੋਮਣੀ ਅਕਾਲੀ ਦਲ ਸਰਦਾਰ ਸ਼ਰਨਜੀਤ ਢਿੱਲੋਂ ਦਾ, ਮੇਰੀ ਹਾਈ ਕਮਾਂਡ, ਮੇਰੀ ਟੀਮ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਕ ਛੋਟੇ ਜਿਹੇ ਨਿਮਾਣੇ ਸਿੰਘ ਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ। ਪਾਰਟੀ ਨੇ ਜੋ ਮੈਨੂੰ ਸੇਵਾ ਲਾਈ ਹੈ, ਪੂਰੇ ਵਾਰਡ ਦੀ ਸੇਵਾ ਲਾਈ ਹੈ, ਤਾਂ ਕਿ ਮੈਂ ਉਹਨਾਂ ਨੂੰ ਇਹ ਵਾਲੀ ਸੀਟ ਜਿੱਤ ਕੇ, ਤੁਹਾਡੇ ਸਪੋਰਟ ਦੇ ਨਾਲ ਉਹਨਾਂ ਜਿੱਤ ਕੇ ਉਹਨਾਂ ਦੀ ਝੋਲੀ ਪਾ ਸਕਾਂ ਅਤੇ ਆਪਣੇ ਰੁਕੇ ਹੋਏ ਵਿਕਾਸ, ਜਿਹੜੇ ਮੰਨ ਕੇ ਚੱਲੋ ਅਕਾਲੀ ਦਲ ਦੇ ਟਾਈਮ ਰੁਕੇ ਹੋਏ ਨੇ, ਉਸ ਤੋਂ ਬਾਅਦ 8 ਸਾਲਾਂ 'ਚ ਕੋਈ ਵੀ ਵਿਕਾਸ ਨਹੀਂ ਹੋਇਆ, ਉਹਨੂੰ ਆਪਾਂ ਉਦੋਂ ਤੋਂ ਦੁਬਾਰਾ ਸਟਾਰਟ ਕਰੀਏ, ਤਾਂ ਕਿ ਗਲੀਆਂ, ਨਾਲੀਆਂ, ਲਾਈਟਾਂ, ਇਹ ਕੋਈ ਵਿਕਾਸ ਨਹੀਂ ਹੁੰਦਾ। ਇਹ ਤਾਂ ਹਰ ਕੋਈ ਬਣਾਉਂਦਾ, ਇੱਟ ਪੁੱਟ ਲਈ, ਇੱਟ ਪਾ ਲਈ, ਇਹ ਕੋਈ ਵਿਕਾਸ ਨਹੀਂ ਹੁੰਦਾ। ਵਿਕਾਸ ਹੁੰਦਾ ਇੱਕ ਵਾਰਡ ਨੂੰ ਨਾਲ ਲੈ ਕੇ ਚੱਲਣਾ, ਉਸ ਨਸ਼ੇ ਪੱਤੇ ਨੂੰ ਖਤਮ ਕਰਨਾ, ਉਹਦੇ ਜਿਹੜੇ ਵਾਰਡ ਨੂੰ ਇੱਕ ਨੰਬਰ ਦਾ, ਬਿਲਕੁਲ ਜਿਹਨੂੰ ਕਹਿੰਦੇ ਮੋਡਰਨ, ਜਿਵੇਂ ਆਪਾਂ ਕਹਿ ਸਕਦੇ ਹਾਂ ਮੋਡਰਨ ਵਾਰਡ ਬਣਾਉਣਾ ਚਾਹੀਦਾ, ਜਿਹੜਾ ਪੂਰੇ ਪੰਜਾਬ 'ਚ ਨਹੀਂ ਹੋਊਗਾ, ਉੱਦਾਂ ਮੇਰਾ ਵਾਰਡ ਹੋਊਗਾ। ਮੈਂ ਤੁਹਾਡੇ ਨਾਲ ਇੱਕ ਅਪੀਲ ਕਰਦਾ ਕਿ ਮੈਨੂੰ ਆਉਣ ਵਾਲੀ 21 ਤਰੀਕ ਨੂੰ ਤੱਕੜੀ ਦੇ ਨਿਸ਼ਾਨ 'ਤੇ ਮੋਹਰ ਲਾ ਕੇ ਮੈਨੂੰ ਜਿੱਤ ਪ੍ਰਾਪਤ ਕਰਾਓ, ਤਾਂ ਕਿ ਮੈਂ ਤੁਹਾਡੇ 5 ਸਾਲ ਲਗਾਤਾਰ ਤੁਹਾਡੇ ਵਾਰਡ 'ਚ ਆਪਣਾ ਘਰ ਸਮਝ ਕੇ ਉਹਦੀ ਸੇਵਾ ਕਰਾਂ। ਤੁਹਾਨੂੰ ਜੋ ਵੀ ਪ੍ਰੋਬਲਮ ਹੋਊਗੀ, ਤੁਹਾਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਤੁਹਾਡਾ ਸੇਵਾਦਾਰ ਵਾਰਡ 'ਚ ਹੋਊਗਾ। ਅਪੀਲ ਕਰਦਾ ਕਿ ਮੈਨੂੰ ਵੋਟ ਪਾ ਕੇ ਤੇ ਸਪੋਰਟ ਵੀ ਕਰਿਓ। ਮੈਂ ਆਪਣੇ ਵਾਰਡ ਨੂੰ ਪੂਰਾ ਇੱਕ ਨੰਬਰ ਦਾ ਬਣਾਉਣਾ ਚਾਹੁੰਦਾ, ਤਾਂ ਕਿ ਵਾਰਡ 'ਚ ਕੋਈ ਬਾਹਰਲਾ ਬੰਦਾ ਆ ਕੇ ਇਹ ਨਾ ਕਹੇ ਕਿ ਹਾਂ, ਵਾਰਡ 'ਚ ਕੋਈ ਸਫਾਈ ਨਹੀਂ ਹੋ ਰਹੀ, ਗਲੀਆਂ ਨਹੀਂ ਬਣੀਆਂ, ਟੁੱਟੀਆਂ ਹੋਈਆਂ ਨੇ, ਵਾਰਡ ਵਾਲੇ ਜਿਹੜੇ ਤੁਸੀਂ ਸਪੋਰਟਰ ਹੋ ਉਹਨੂੰ ਪਰੇਸ਼ਾਨ ਹੋ ਰਹੇ ਹੋ, ਮੀਂਹ ਆਉਂਦਾ ਚਿੱਕੜ ਪੈ ਜਾਂਦਾ, ਸੀਵਰੇਜ ਪਾਣੀ ਨਿਕਲਦਾ ਪਿਆ, ਸਫਾਈ ਕਰਮਚਾਰੀ ਨਹੀਂ ਆ ਰਿਹਾ। ਇਹ ਤੁਹਾਡੀ ਕੋਈ ਵੀ ਪ੍ਰੋਬਲਮ ਅਸੀਂ ਆਉਣ ਨਹੀਂ ਦੇਣੀ। ਆਉਣ ਵਾਲੀ 21 ਤਰੀਕ ਨੂੰ ਵੋਟ ਪਾ ਕੇ ਅਤੇ ਮੈਨੂੰ ਵਿਜੇ ਬਣਾਓ। ਅਤੇ ਜਿਹੜੀ ਪਿਛਲੇ ਸਮਿਆਂ 'ਚ ਜਿਹੜੇ ਮੇਰੇ ਵੀਰ ਉੱਥੇ ਵਾਰਡ ਦੀ ਸੇਵਾ ਕਰ ਰਹੇ ਨੇ, ਕਾਫੀ ਲੰਬੇ ਸਮੇਂ ਤੋਂ ਉਹਨਾਂ ਨੇ ਆਪਣੀ ਅਲੱਗ-ਅਲੱਗ ਪਾਰਟੀਆਂ ਤੋਂ ਉੱਥੋਂ ਆਏ ਨੇ, ਸੇਵਾ ਕਰ ਰਹੇ ਨੇ। ਮੈਨੂੰ ਨਹੀਂ ਪਤਾ ਉਹਨਾਂ ਦਾ ਪ੍ਰਸ਼ਾਸਨ ਨਾਲ ਕੀ ਹੈਗਾ ਕੀ ਨਹੀਂ, ਕਾਹਦੇ ਵਾਸਤੇ ਉਹ ਕਿੰਨੀ ਸੇਵਾ ਕੀਤੀ, ਮੈਨੂੰ ਨਹੀਂ ਪਤਾ। ਮੈਂ ਆਪਣੇ ਵਾਰਡ 'ਚ ਜਦੋਂ ਨਿਕਲਿਆ, ਮੈਨੂੰ ਤਾਂ ਕੋਈ ਵੀ ਵਿਕਾਸ ਨਹੀਂ ਨਜ਼ਰ ਆਇਆ। ਸਾਰੀ ਗਲੀਆਂ ਉਵੇਂ ਟੁੱਟੀਆਂ ਪਈਆਂ ਨੇ, ਸਾਰਾ ਕੰਮ ਖਿਲਰਿਆ ਪਿਆ। ਇਸ ਕਰਕੇ ਦੁਬਾਰਾ ਤੁਹਾਨੂੰ ਬੇਨਤੀ ਕਰਨਾ ਚਾਹੂੰਗਾ ਕਿ ਸ਼ਿਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ, ਮੈਨੂੰ ਸਰਦਾਰ ਨਰਿੰਦਰ ਸਿੰਘ ਮੱਕੜ ਨੂੰ 21 ਤਰੀਕ ਨੂੰ ਵੋਟ ਪਾ ਕੇ ਸਫਲ ਬਣਾਓ, ਤਾਂ ਕਿ ਮੈਂ 5 ਸਾਲ ਤੁਹਾਡੀ ਵਾਰਡ ਦੀ ਸੇਵਾ ਕਰ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਰਿੰਦਰ ਸਿੰਘ ਮੱਕੜ, ਸ਼ਿਰੋਮਣੀ ਅਕਾਲੀ ਦਲ ਤੋਂ, ਵਾਰਡ ਨੰਬਰ 12 ਤੋਂ। ਮੈਂ ਪਹਿਲੀ ਵਾਰ ਚੋਣ ਮੈਦਾਨ 'ਚ ਆਇਆ। ਮੈਨੂੰ ਸ਼ਿਰੋਮਣੀ ਅਕਾਲੀ ਦਲ ਸਰਦਾਰ ਸ਼ਰਨਜੀਤ ਢਿੱਲੋਂ ਦਾ, ਮੇਰੀ ਹਾਈ ਕਮਾਂਡ, ਮੇਰੀ ਟੀਮ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਕ ਛੋਟੇ ਜਿਹੇ ਨਿਮਾਣੇ ਸਿੰਘ ਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ।
ਪਾਰਟੀ ਨੇ ਜੋ ਮੈਨੂੰ ਸੇਵਾ ਲਾਈ ਹੈ, ਪੂਰੇ ਵਾਰਡ ਦੀ ਸੇਵਾ ਲਾਈ ਹੈ, ਤਾਂ ਕਿ ਮੈਂ ਉਹਨਾਂ ਨੂੰ ਇਹ ਵਾਲੀ ਸੀਟ ਜਿੱਤ ਕੇ ਤੁਹਾਡੇ ਸਪੋਰਟ ਦੇ ਨਾਲ ਉਹਨਾਂ ਜਿੱਤ ਕੇ ਉਹਨਾਂ ਦੀ ਝੋਲੀ ਪਾ ਸਕਾਂ ਅਤੇ ਆਪਣੇ ਰੁਕੇ ਹੋਏ ਵਿਕਾਸ ਜਿਹੜੇ ਮੰਨ ਕੇ ਚੱਲੋ ਅਕਾਲੀ ਦਲ ਦੇ ਟਾਈਮ ਰੁਕੇ ਹੋਏ ਨੇ, ਉਸ ਤੋਂ ਬਾਅਦ 8 ਸਾਲਾਂ 'ਚ ਕੋਈ ਵੀ ਵਿਕਾਸ ਨਹੀਂ ਹੋਇਆ, ਉਹਨੂੰ ਆਪਾਂ ਉਦੋਂ ਤੋਂ ਦੁਬਾਰਾ ਸਟਾਰਟ ਕਰੀਏ ਤਾਂ ਕਿ ਗਲੀਆਂ, ਨਾਲੀਆਂ, ਲਾਈਟਾਂ, ਇਹ ਕੋਈ ਵਿਕਾਸ ਨਹੀਂ ਹੁੰਦਾ। ਇਹ ਤਾਂ ਹਰ ਕੋਈ ਬਣਾਉਂਦਾ, ਇੱਟ ਪੁੱਟ ਲਈ, ਇੱਟ ਪਾ ਲਈ, ਇਹ ਕੋਈ ਵਿਕਾਸ ਨਹੀਂ ਹੁੰਦਾ। ਵਿਕਾਸ ਹੁੰਦਾ ਇੱਕ ਵਾਰਡ ਨੂੰ ਨਾਲ ਲੈ ਕੇ ਚੱਲਣਾ, ਉਸ ਨਸ਼ੇ ਪੱਤੇ ਨੂੰ ਖਤਮ ਕਰਨਾ, ਉਹਦੇ ਜਿਹੜੇ ਵਾਰਡ ਨੂੰ ਇੱਕ ਨੰਬਰ ਦਾ ਬਿਲਕੁਲ ਜਿਹਨੂੰ ਕਹਿੰਦੇ ਮੋਡਰਨ, ਜਿਵੇਂ ਆਪਾਂ ਕਹਿ ਸਕਦੇ ਹਾਂ ਮੋਡਰਨ ਵਾਰਡ ਬਣਾਉਣਾ ਚਾਹੀਦਾ, ਜਿਹੜਾ ਪੂਰੇ ਪੰਜਾਬ 'ਚ ਨਹੀਂ ਹੋਊਗਾ, ਉੱਦਾਂ ਮੇਰਾ ਵਾਰਡ ਹੋਊਗਾ। ਮੈਂ ਤੁਹਾਡੇ ਨਾਲ ਇੱਕ ਅਪੀਲ ਕਰਦਾ ਕਿ ਮੈਨੂੰ ਆਉਣ ਵਾਲੀ 21 ਤਰੀਕ ਨੂੰ ਤੱਕੜੀ ਦੇ ਨਿਸ਼ਾਨ 'ਤੇ ਮੋਹਰ ਲਾ ਕੇ ਮੈਨੂੰ ਜਿੱਤ ਪ੍ਰਾਪਤ ਕਰਾਓ, ਤਾਂ ਕਿ ਮੈਂ ਤੁਹਾਡੇ 5 ਸਾਲ ਲਗਾਤਾਰ ਤੁਹਾਡੇ ਵਾਰਡ 'ਚ ਆਪਣਾ ਘਰ ਸਮਝ ਕੇ ਉਹਦੀ ਸੇਵਾ ਕਰਾਂ। ਤੁਹਾਨੂੰ ਜੋ ਵੀ ਪ੍ਰੋਬਲਮ ਹੋਊਗੀ, ਤੁਹਾਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਤੁਹਾਡਾ ਸੇਵਾਦਾਰ ਵਾਰਡ 'ਚ ਹੋਊਗਾ। ਅਪੀਲ ਕਰਦਾ ਕਿ ਮੈਨੂੰ ਵੋਟ ਪਾ ਕੇ ਤੇ ਸਪੋਰਟ ਵੀ ਕਰਿਓ। ਮੈਂ ਆਪਣੇ ਵਾਰਡ ਨੂੰ ਪੂਰਾ ਇੱਕ ਨੰਬਰ ਦਾ ਬਣਾਉਣਾ ਚਾਹੁੰਦਾ, ਤਾਂ ਕਿ ਵਾਰਡ 'ਚ ਕੋਈ ਬਾਹਰਲਾ ਬੰਦਾ ਆ ਕੇ ਇਹ ਨਾ ਕਹੇ ਕਿ ਹਾਂ, ਵਾਰਡ 'ਚ ਕੋਈ ਸਫਾਈ ਨਹੀਂ ਹੋ ਰਹੀ, ਗਲੀਆਂ ਨਹੀਂ ਬਣੀਆਂ, ਟੁੱਟੀਆਂ ਹੋਈਆਂ ਨੇ, ਵਾਰਡ ਵਾਲੇ ਜਿਹੜੇ ਤੁਸੀਂ ਸਪੋਰਟਰ ਹੋ ਉਹਨੂੰ ਪਰੇਸ਼ਾਨ ਹੋ ਰਹੇ ਹੋ, ਮੀਂਹ ਆਉਂਦਾ ਚਿੱਕੜ ਪੈ ਜਾਂਦਾ, ਸੀਵਰੇਜ ਪਾਣੀ ਨਿਕਲਦਾ ਪਿਆ, ਸਫਾਈ ਕਰਮਚਾਰੀ ਨਹੀਂ ਆ ਰਿਹਾ। ਇਹ ਤੁਹਾਡੀ ਕੋਈ ਵੀ ਪ੍ਰੋਬਲਮ ਅਸੀਂ ਆਉਣ ਨਹੀਂ ਦੇਣੀ। ਆਉਣ ਵਾਲੀ 21 ਤਰੀਕ ਨੂੰ ਵੋਟ ਪਾ ਕੇ ਅਤੇ ਮੈਨੂੰ ਵਿਜੇ ਬਣਾਓ। ਅਤੇ ਜਿਹੜੀ ਪਿਛਲੇ ਸਮਿਆਂ 'ਚ ਜਿਹੜੇ ਮੇਰੇ ਵੀਰ ਉੱਥੇ ਵਾਰਡ ਦੀ ਸੇਵਾ ਕਰ ਰਹੇ ਨੇ, ਕਾਫੀ ਲੰਬੇ ਸਮੇਂ ਤੋਂ ਉਹਨਾਂ ਨੇ ਆਪਣੀ ਅਲੱਗ-ਅਲੱਗ ਪਾਰਟੀਆਂ ਤੋਂ ਉੱਥੋਂ ਆਏ ਨੇ, ਸੇਵਾ ਕਰ ਰਹੇ ਨੇ। ਮੈਨੂੰ ਨਹੀਂ ਪਤਾ ਉਹਨਾਂ ਦਾ ਪ੍ਰਸ਼ਾਸਨ ਨਾਲ ਕੀ ਹੈਗਾ ਕੀ ਨਹੀਂ, ਕਾਹਦੇ ਵਾਸਤੇ ਉਹ ਕਿੰਨੀ ਸੇਵਾ ਕੀਤੀ, ਮੈਨੂੰ ਨਹੀਂ ਪਤਾ। ਮੈਂ ਆਪਣੇ ਵਾਰਡ 'ਚ ਜਦੋਂ ਨਿਕਲਿਆ, ਮੈਨੂੰ ਤਾਂ ਕੋਈ ਵੀ ਵਿਕਾਸ ਨਹੀਂ ਨਜ਼ਰ ਆਇਆ। ਸਾਰੀ ਗਲੀਆਂ ਉਵੇਂ ਟੁੱਟੀਆਂ ਪਈਆਂ ਨੇ, ਸਾਰਾ ਕੰਮ ਖਿਲਰਿਆ ਪਿਆ। ਇਸ ਕਰਕੇ ਦੁਬਾਰਾ ਤੁਹਾਨੂੰ ਬੇਨਤੀ ਕਰਨਾ ਚਾਹੂੰਗਾ ਕਿ ਸ਼ਿਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ, ਮੈਨੂੰ ਸਰਦਾਰ ਨਰਿੰਦਰ ਸਿੰਘ ਮੱਕੜ ਨੂੰ 21 ਤਰੀਕ ਨੂੰ ਵੋਟ ਪਾ ਕੇ ਸਫਲ ਬਣਾਓ, ਤਾਂ ਕਿ ਮੈਂ 5 ਸਾਲ ਤੁਹਾਡੀ ਵਾਰਡ ਦੀ ਸੇਵਾ ਕਰ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।